ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਖਾਲਸਾ ਗਰੁੱਪ ਵੱਲੋਂ ਸ਼ੀਲਡ ਉਡਾਈ ਗਈ ਸੀ ਤੇ ਅੱਜ ਇਨਾਮ ਵੰਡ ਸਮਾਗਮ ਆ ਜੀ, ਤੇ ਉੱਥੇ ਪਹੁੰਚੇ ਹੋਏ ਆ। ਤੇ ਫਸਟ, ਸੈਕਿੰਡ, ਥਰਡ ਜਿਨ੍ਹਾਂ ਜਿਨ੍ਹਾਂ ਦੇ ਇਨਾਮ ਆਏ ਨੇ ਤੇ ਜਿਹੜੇ ਜਿਹੜੇ ਵੀਰਾਂ ਨੇ ਵੀ ਇਨਾਮ ਅਨਾਉਂਸ ਕੀਤੇ ਸੀ, ਉਹ ਸਾਰੇ ਤੁਹਾਡੇ ਨਾਲ ਰੱਖਾਂਗੇ ਤੇ ਜਿਨ੍ਹਾਂ ਦੇ ਇਨਾਮ ਆਏ ਨੇ ਉਹਨਾਂ ਨਾਲ ਵੀ ਮੁਲਾਕਾਤ ਕਰਾਵਾਂਗੇ ਤੁਹਾਡੀ ਸਾਰਿਆਂ ਦੀ। ਠੀਕ ਹੈ ਜੀ, ਆਓ ਲੈ ਚੱਲਦੇ ਹਾਂ ਅਗਾੜੀ ਤੇ ਕਰਦੇ ਹਾਂ ਸਾਰੇ ਖਾਲਸਾ ਗਰੁੱਪ ਨਾਲ ਗੱਲਬਾਤ ਜੀ। ਆਹ ਲਓ ਜੀ, ਜਿਹੜਾ ਪਹਿਲਾ ਇਨਾਮ ਖਾਲਸਾ ਗਰੁੱਪ ਵੱਲੋਂ ਦਿੱਤੇ ਜਾਣੇ ਨੇ ਜੀ, ਠੀਕ ਹੈ ਜੀ, ਫਸਟ, ਸੈਕਿੰਡ, ਥਰਡ। ਤੇ ਇਹ ਇਨਾਮ ਦਿੱਤਾ ਜਾਣਾ ਜੀ ਵਿੱਕੀ ਵੀਰ ਵੱਲੋਂ, ਬਹਾਦਰ ਬੱਚੇ ਦਾ, ਵਿੱਕੀ ਵੀਰ ਸੁਲਤਾਨਵਿੰਡ, ਪਾਰਟੀ ਕੁਲਵੰਤ ਸਿੰਘ ਚੀਮਾ ਉਸਤਾਦ ਜੀ ਹੋਣਾਂ ਦੀ। ਬਾਕੀ ਇਹ ਡਬਲ ਮੋਹਰ ਵਾਲਾ ਇਨਾਮ, ਇਹ ਹਿੱਟ ਬੱਚੇ ਦਾ ਇਨਾਮ ਤੇ ਹਿੱਟ ਕਬੂਤਰ ਦਾ ਇਨਾਮ, ਠੀਕ ਹੈ ਜੀ। ਇਹ ਸਾਰੇ ਇਨਾਮ ਦਿੱਤੇ ਜਾਣੇ ਜੀ। ਬਹੁਤ ਸੋਹਣੀਆਂ ਸ਼ੀਲਡਾਂ ਬਣਾਈਆਂ ਜੀ ਵੀਰ ਜੀ ਹੋਣਾਂ ਨੇ ਤੇ ਇੱਧਰ ਸਨਮਾਨ ਕੀਤਾ ਜਾਣਾ ਜੀ ਬੈਸਟ ਸੀਨੀਅਰ ਉਸਤਾਦ ਜੀ ਮਨਜੀਤ ਸਿੰਘ ਜੀ ਬੋਵੀ ਉਸਤਾਦ ਜੀ ਸੱਪਾਂ ਵਾਲੇ, ਠੀਕ ਹੈ ਜੀ, ਇਹ ਉਹਨਾਂ ਨੂੰ ਮਾਨ ਸਨਮਾਨ ਕੀਤਾ ਜਾਣਾ ਜੀ ਇਹ ਸ਼ੀਲਡ ਦੇ ਨਾਲ। ਇਹ ਰਛਪਾਲ ਉਸਤਾਦ ਜੀ ਦਾ ਮਾਨ ਸਨਮਾਨ ਕੀਤਾ ਜਾਣਾ ਤੇ ਇਹ ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ ਦਾ ਮਾਨ ਸਨਮਾਨ ਕੀਤਾ ਜਾਣਾ ਜੀ। ਆਹ ਲਓ ਜੀ, ਇਹ ਸਾਰੇ ਵੀਰ ਆਪਣੇ ਬੈਠੇ ਹੋਏ ਨੇ। ਇਹ ਜੱਜ ਵੀਰ, ਠੀਕ ਹੈ ਜੀ, ਰੰਗੀਲਾ ਵੀਰ, ਰਮਨ, ਇਹ ਨਿੱਕਾ ਵੀਰ, ਇਹਨੂੰ ਵੀ ਸ਼ੌਂਕ ਹੈਗਾ, ਇਹ ਵੀ ਆਇਆ ਜੀ ਸ਼ੀਲਡਾਂ ਲੈਣ, ਠੀਕ ਹੈ ਜੀ। ਇੱਧਰ ਵੀ ਆਪਣੇ ਵੀਰ ਜੀ ਹੋਣੀ, ਇੱਧਰ ਰਾਏ ਵੀਰ ਹੋਣੀ, ਸਾਜਨ ਵੀਰ, ਠੀਕ ਹੈ ਜੀ। ਉਹ ਪਿੱਛੇ ਤਾਰ ਵੀਰ ਜੀ ਹੋਣੀ, ਬਚਨ ਉਸਤਾਦ ਹੋਣੀ, ਸਾਹਿਲ ਜੱਪਣ, ਇਹ ਮੇਰਾ ਕੈਮਰਾਮੈਨ ਮੁਕਲ, ਇੱਧਰ ਰੋਕੀ ਉਸਤਾਦ ਜੀ, ਨਕਸ਼, ਕੇਵਲ ਉਸਤਾਦ ਜੀ ਨਾਲ, ਇੱਧਰ ਪਾਲੇ ਉਸਤਾਦ ਜੀ ਹੋਣੀ ਵੀ, ਠੀਕ ਹੈ ਜੀ। ਇੱਧਰ ਸਾਰੇ ਵੀਰ ਹੋਣੀ। ਆਹ ਲਓ ਜੀ, ਆਪਣਾ ਲਵ ਵੀਰ, ਠੀਕ ਹੈ ਜੀ, ਸੁਲਤਾਨਵਿੰਡ ਨਹਿਰ ਤੋਂ, ਸੋਰੀ, ਚਾਟੀਵਿੰਡ ਨਹਿਰ ਤੋਂ। ਆ ਵਿਪਨ ਵੀਰ ਆਪਣਾ, ਤਾਰ ਉਸਤਾਦ ਹੋਣੀ ਨਾਲ, ਬਚਨ ਉਸਤਾਦ ਜੀ ਹੋਣੀ, ਤਾਰ ਵੀਰ ਖਲੀਫਾ, ਆ ਲਓ ਜੀ, ਆਪਣੇ ਮੁੱਖ ਮਹਿਮਾਨ ਬੋਵੀ ਉਸਤਾਦ ਜੀ ਸੱਪਾਂ ਵਾਲੇ, ਠੀਕ ਹੈ ਜੀ, ਸੀਨੀਅਰ ਉਸਤਾਦ ਆਪਣੇ ਵੱਡੇ ਪਹੁੰਚ ਚੁੱਕੇ ਨੇ ਤੇ ਹੁਣ ਬਸ ਇਨਾਮ ਵੰਡ ਸਮਾਗਮ ਸ਼ੁਰੂ ਹੋਣ ਲੱਗਾ ਵਾ। ਨਾਲ ਆਪਣੇ ਕਾਲੇ ਉਸਤਾਦ ਜੀ, ਨਾਲ ਹੀਰੋ ਉਸਤਾਦ ਜੀ, ਨਾਲ ਮਿੱਠੂ ਵੀਰ ਆਪਣਾ ਤੇ ਗੁਲਜ਼ਾਰ ਵੀਰ ਤੇ ਜੱਜ ਵੀਰ ਜੀ ਹੋਣੀ, ਠੀਕ ਹੈ ਜੀ, ਤੇ ਨਾਲ ਆਪਣੇ ਪਾਲੇ ਉਸਤਾਦ ਜੀ ਹੋਣੀ ਤੇ ਨਾਲ ਵੀਰ ਜੀ ਹੋਣੀ, ਨਾਲ ਸ਼ਾਨ ਵੀਰ ਤੇ ਨਾਲ ਉਧਰ ਉਸਤਾਦ ਜੀ ਨਾਲ ਬੱਲੂ ਜੀ, ਠੀਕ ਹੈ ਜੀ।
ਬੱਲੂ, ਬੱਲੂ ਜੀ।
ਤੇ ਆਓ ਜੀ, ਹੀਰੋ ਉਸਤਾਦ ਜੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਹੀਰੋ ਉਸਤਾਦ ਜੀ, ਜਿਹੜੀ ਆਪਾਂ ਸ਼ੀਲਡ ਉਡਾਈ ਸੀ ਜੀ, ਇਹਦੇ ਵਿੱਚ ਕਿੰਨੀਆਂ ਛੱਤਾਂ ਸੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਜੀ, ਖਾਲਸਾ ਗਰੁੱਪ ਵੱਲੋਂ ਜਿਹੜਾ ਟੂਰਨਾਮੈਂਟ ਕਰਾਇਆ ਸੀਗਾ ਤੇ ਇਹਦੇ ਵਿੱਚ ਵੀਰ ਜੀ ਟੋਟਲ 20 ਛੱਤਾਂ ਹੋਈਆਂ ਸੀਗੀਆਂ।
ਠੀਕ ਹੈ ਜੀ।
ਹਾਂਜੀ, ਤੇ ਕੁਝ ਛੱਤਾਂ ਪਿੰਡ ਦੀਆਂ ਤੇ ਕੁਝ ਛੱਤਾਂ ਸ਼ਹਿਰ ਦੀਆਂ, ਕਿਉਂਕਿ ਅੱਗੇ ਇਦਾਂ ਹੁੰਦਾ ਸੀ ਕਿ ਪਿੰਡ ਦੀਆਂ ਛੱਤਾਂ ਪਿੰਡ 'ਚ ਹੀ ਰਹਿ ਜਾਂਦੀਆਂ ਸੀ ਤੇ ਸ਼ਹਿਰ ਦੀਆਂ ਛੱਤਾਂ ਸ਼ਹਿਰ 'ਚ ਰਹਿ ਜਾਂਦੀਆਂ ਸੀ। ਇਹਨਾਂ ਨੂੰ ਟੂਰਨਾਮੈਂਟ ਨੂੰ ਆਪਾਂ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਆ, ਵਾਹਿਗੁਰੂ ਦੀ ਕਿਰਪਾ ਰਹੀ ਆ।
ਐਤਕੀਂ ਪਹਿਲਾ ਟੂਰਨਾਮੈਂਟ ਸੀ ਜੀ ਆਪਣਾ?
ਪਹਿਲਾ ਟੂਰਨਾਮੈਂਟ ਸੀ।
ਮਹਾਰਾਜ ਅਗਲੇ ਵਾਰੀ ਭਲੀ ਕਰੇਗਾ, ਹੋਰ ਗਾਂਹ ਤੱਕ ਲੈ ਕੇ ਜਾਵਾਂਗੇ ਜੀ। ਹਾਂਜੀ। ਠੀਕ ਹੈ ਜੀ। ਤੇ ਵੀਡੀਓ ਜਿੱਦਾਂ ਕਿ ਪਹਿਲਾਂ ਵੀ ਪਾਈ ਸੀ ਉਸਤਾਦ ਜੀ ਹੋਣਾਂ ਨੇ, ਮੋਹਰਾਂ ਲੱਗਦੀ ਵੀਡੀਓ ਵੀ ਪਾਈ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਸੋਹਣਾ ਸ਼ੌਂਕ ਹੋਇਆ ਵਾ ਜੀ, ਹਾਂਜੀ, ਰੌਲੇ ਰੱਪੇ ਤੋਂ ਬਗੈਰ। ਤੇ ਅੱਜ ਆਪਾਂ ਇਨਾਮ ਵੰਡ ਸਮਾਗਮ ਤੇ ਪਹੁੰਚੇ ਆਂ। ਹਾਂਜੀ, ਹਾਂਜੀ। ਤੇ ਨਾਲ ਆਪਣੇ ਜਿਹੜੇ ਮੈਂਬਰ ਸੀ ਉਹਨਾਂ ਦਾ ਵੀ ਨਾਂ ਲੈ ਦਿਓ ਜੀ ਸਾਰੇ ਜਿਹੜੇ।
ਮੈਂਬਰ ਮੇਰੇ ਸਾਡੇ ਸੀਨੀਅਰ ਉਸਤਾਦ ਜਿਹੜੇ ਹੈਗੇ ਨੇ, ਹਾਂਜੀ, ਆਏ ਹੋਏ ਨੇ।
ਉਹ ਤੇ ਕਹਿ ਹੀ ਦਿੱਤਾ ਜੀ ਪਹਿਲਾਂ ਵੀ ਜੀ।
ਨਾਲ ਸਾਡੇ ਪੂਰਾ ਸਹਿਯੋਗ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਕੀਤਾ ਤੇ ਪਾਲਾ ਉਸਤਾਦ ਜੀ।
ਹਾਂਜੀ।
ਤੇ ਬਾਬਾ ਜੀ ਫਰੂਟ ਵਾਲੇ।
ਠੀਕ ਹੈ ਜੀ।
ਤੇ ਮੇਰਾ ਛੋਟਾ ਵੀਰ ਆ, ਸਾਡੇ ਵੱਡੇ ਵੀਰ ਦਾ ਖਲੀਫਾ ਹੈ।
ਠੀਕ ਹੈ ਜੀ।
ਤੇ ਉਹਨਾਂ ਨੇ ਬੜਾ ਸਾਥ ਦਿੱਤਾ ਸਾਡਾ। ਓਕੇ। ਤੇ ਪੰਜ ਮੈਂਬਰੀ ਕਮੇਟੀ ਬੱਬੂ ਉਸਤਾਦ ਜੀ ਬਣਾ ਕੇ ਗਏ ਸੀਗੇ।
ਠੀਕ ਹੈ ਜੀ।
ਤੇ ਇੱਕ ਮੁੰਡਾ ਰਵੀ ਹੈਗਾ ਸਾਡੇ ਨਹਿਰ ਤੋਂ, ਤੇ ਇਹ ਪੰਜ ਮੈਂਬਰੀ ਸੀਗੀ।
ਠੀਕ ਹੋ ਗਿਆ।
ਬਹੁਤ ਸੋਹਣਾ ਸ਼ੌਂਕ ਹੋਇਆ, ਬਹੁਤ ਵਧੀਆ।
ਠੀਕ ਹੋ ਗਿਆ। ਹਾਂਜੀ ਉਸਤਾਦ ਜੀ, ਪਹਿਲਾ ਹਿੱਟ ਬੱਚੇ ਦਾ ਨਾਮ? ਸਾਜਨ ਵੀਰ ਦਾ ਜੀ, ਠੀਕ ਹੈ ਜੀ। ਆ ਲਓ ਜੀ, ਸਾਜਨ ਵੀਰ ਜੀ ਦਾ ਹਿੱਟ ਬੱਚੇ ਦਾ ਇਨਾਮ ਜੀ, ਠੀਕ ਹੈ ਜੀ।
ਤੇ ਕੱਪ ਦਿਓ ਲਵ। ਚਲੋ। ਇਹ ਕੱਪ ਜਿਹੜਾ ਹੈਗਾ ਜੀ, ਇਹ ਪਾਲਾ ਉਸਤਾਦ ਜੀ ਵੱਲੋਂ ਜੀ ਇਹਨਾਂ ਨੂੰ।
ਲਓ ਜੀ, ਪਾਲੇ ਉਸਤਾਦ ਜੀ।
ਲਓ ਜੀ, ਪਾਲੇ ਉਸਤਾਦ ਜੀ ਵੱਲੋਂ ਜੀ ਇਨਾਮ ਜੀ।
ਲਓ, ਦਿਓ ਉਸਤਾਦ ਜੀ।
ਤੇ ਇਹਨਾਂ ਨੂੰ ਜਿਹੜੇ
ਚੜ੍ਹਦੀ ਕਲਾ ਰੱਖੇ।
ਚੜ੍ਹਦੀ ਕਲਾ।
ਆ ਲਓ ਜੀ, ਹਿੱਟ ਬੱਚੇ ਦਾ ਇਨਾਮ, ਠੀਕ ਹੈ ਜੀ। ਆ ਲਓ ਜੀ ਇੱਕ, ਹਾਂਜੀ ਹਾਂਜੀ, ਹਿੱਟ ਬੱਚੇ ਦਾ ਇਨਾਮ, ਠੀਕ ਹੈ ਜੀ। ਇਹ ਜਿੱਦਾਂ ਵਿੱਕੀ ਵੀਰ ਸੁਲਤਾਨਵਿੰਡ ਵਾਲੇ ਵੱਲੋਂ, ਕੁਲਵੰਤ ਸਿੰਘ ਚੀਮਾ ਉਸਤਾਦ ਜੀ ਪਾਰਟੀ, ਠੀਕ ਹੈ ਜੀ, ਉਹਨਾਂ ਵੱਲੋਂ ਨਾਲ ਸ਼ੀਲਡ ਤੇ ਨਾਲ 1100 ਰੁਪਈਆ, ਠੀਕ ਹੈ ਜੀ, ਅਨਾਉਂਸ ਕੀਤਾ ਗਿਆ ਸੀ ਤੇ ਉਹ ਦਿੱਤਾ ਗਿਆ ਵੀਰ ਜੀ ਨੂੰ 1100 ਰੁਪਈਆ ਇਨਾਮ, ਠੀਕ ਹੈ ਜੀ, ਹੀਰੋ ਉਸਤਾਦ ਜੀ ਵੱਲੋਂ, ਠੀਕ ਹੈ ਜੀ, ਜਿਹੜਾ ਕਿ ਅਨਾਉਂਸ ਕੀਤਾ ਸੀ।
ਹੀਰੋ ਉਸਤਾਦ।
ਆ ਠੀਕ ਹੋ ਗਿਆ ਜੀ।
RS tower ਵੱਲੋਂ।
ਆ ਲੋ ਜੀ, ਵਿੱਕੀ ਵੀਰ ਵੱਲੋਂ ਜਿਹੜਾ ਕਿ 1100 ਰੁਪਈਆ ਇਨਾਮ ਦਿੱਤਾ ਗਿਆ ਜੀ।
ਲਓ ਜੀ, ਵਿੱਕੀ ਜੀ।
ਵਿੱਕੀ ਵੀਰ ਖਲੀਫਾ ਸੁਲਤਾਨਵਿੰਡ ਪਿੰਡ ਤੋਂ, ਠੀਕ ਹੈ ਜੀ, ਉਹਨਾਂ ਵੱਲੋਂ ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਵੀਰ ਜੀ ਹੋਣਾਂ ਨੂੰ ਤੇ ਵੀਰ ਹੋਣਾਂ ਦੀ ਪਾਰਟੀ ਨੂੰ। ਹਾਂਜੀ ਉਸਤਾਦ ਜੀ, ਹੁਣ ਹਿੱਟ ਕਬੂਤਰ ਦਾ ਕਰੋ ਜੀ ਅਨਾਉਂਸ।
ਆਓ ਜੀ, ਆਓ।
ਬੱਬੂ ਉਸਤਾਦ ਵੱਲੋਂ ਕੀ ਹੈਗਾ ਯਾਰ ਬੱਚੇ?
ਹਾਂਜੀ ਉਸਤਾਦ ਜੀ।
ਇਹ ਸਾਡੇ ਚੇਅਰਮੈਨ ਬੱਬੂ ਉਸਤਾਦ ਵੱਲੋਂ 1100 ਰੁਪਈਆ ਹਿੱਟ ਬੱਚੇ ਦਾ।
ਠੀਕ ਹੋ ਗਿਆ ਜੀ।
ਠੀਕ ਹੈ ਜੀ।
ਜਿੱਦਾਂ ਕਿ ਉਸਤਾਦ ਜੀ ਹੋਣਾਂ ਅਨਾਉਂਸ ਕੀਤਾ ਸੀ, ਚੇਅਰਮੈਨ ਸਾਹਿਬ ਜੀ ਹੋਣਾਂ ਨੇ, ਤੇ ਉਹ ਕੁਛ ਕਾਰਨਾਂ ਕਰਕੇ ਨਹੀਂ ਆ ਪਾਏ, ਤੇ ਉਹ ਵੱਡੇ ਉਸਤਾਦ ਜੀ ਹੋਣਾਂ ਨੇ ਮਾਣ ਸਨਮਾਨ ਕਰਦੇ ਪਏ ਨੇ, ਜੋ ਕਿ ਕਿਹਾ ਸੀ ਉਸਤਾਦ ਜੀ ਹੋਣਾਂ ਦੇ ਹੱਥ ਉਹਨਾਂ ਨੇ ਭੇਜਿਆ ਵਾ, ਤੇ ਉਹ ਉਸਤਾਦ ਜੀ ਹੁਣੀ ਦੇ ਰਹੇ ਜੀ ਇਨਾਮ। ਠੀਕ ਹੋ ਗਿਆ ਉਸਤਾਦ ਜੀ।
ਬਹੁਤ ਬਹੁਤ ਵਧਾਈਆਂ ਵੀਰੇ। ਹਿੱਟ ਕਬੂਤਰ ਵਾਲਾ ਵੀਰ।
ਲੋ ਜੀ।
ਰਵੀ ਨਹਿਰ ਵਾਲਾ ਵੀਰ।
ਰਵੀ ਵੀਰ ਨਹਿਰ ਵਾਲਾ। ਲੋ ਜੀ, ਹਿੱਟ ਇਨਾਮ ਰਵੀ ਵੀਰ ਨਹਿਰ ਤੋਂ, ਠੀਕ ਹੈ ਜੀ।
ਇਹ ਡਬਲ ਮੋਹਰ।
ਡਬਲ ਮੋਹਰ ਵੀ ਇਹਨਾਂ ਦੀ ਹੈ। ਡਬਲ ਮੋਹਰ ਵੀ ਇਹਨਾਂ ਦੀ ਹੈ।
ਡਬਲ ਮੋਹਰ।
ਡਬਲ ਮੋਹਰ ਵੀ ਇਹਨਾਂ ਦੀ ਹੈ ਤੇ ਹਿੱਟ ਵੀ ਹੈ। ਇਹ ਰਵੀ ਹੈ ਜੀ।
ਜੱਜ ਕਿੱਥੇ ਆ? ਜੱਜ ਗਿਆ ਉਹ ਪਰਲਾ ਜੱਜ। ਆ ਜਾਓ, ਆ ਜਾਓ ਅੱਗੇ।
ਆ ਲੋ ਜੀ।
ਇੱਧਰ ਕੀ ਉਹਨਾਂ ਦੇ ਫਾਦਰ ਸਾਹਿਬ ਵੀ ਨਾਲ ਹੀ ਸੀ, ਥੋੜਾ ਵਿੱਚ ਖੁੱਲੇ ਡੁੱਲੇ ਹੋ ਜਾਓ। ਉਸਤਾਦ ਆ ਤੁਹਾਡੇ? ਉਸਤਾਦ ਆ। ਇਹ ਆਪਣਾ ਫਰੂਟ ਵਾਲਾ ਬਾਬਾ ਜੀ ਵੱਲੋਂ।
ਲੋ ਜੀ, ਹਿੱਟ ਕਬੂਤਰ ਦਾ ਇਨਾਮ ਬਾਬਾ ਜੀ ਫਰੂਟਾਂ ਵਾਲਿਆਂ ਵੱਲੋਂ, ਠੀਕ ਹੈ ਜੀ, ਜੋ ਅਨਾਉਂਸ ਕੀਤਾ ਗਿਆ ਸੀ। ਇੱਧਰ ਜੱਜ ਵੀਰ ਜੀ ਵੱਲੋਂ ਵੀ। ਜੱਜ ਵੀਰ ਜੀ, ਕਿੰਨਾ ਜੀ?
2100।
2100 ਰੁਪਈਆ।
ਵਿੱਕੀ ਵੱਲੋਂ।
ਵਿੱਕੀ ਵੱਲੋਂ ਉਹਨਾਂ ਦਾ।
ਵਿੱਕੀ ਵੱਲੋਂ।
ਸ਼ਾਗਿਰਦ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਨਾਲ ਸ਼ੀਲਡ, ਠੀਕ ਹੈ ਜੀ।
ਹਿੱਟ ਕਬੂਤਰ ਦਾ।
ਹਿੱਟ ਕਬੂਤਰ ਦਾ ਤੇ ਹਿੱਟ ਬੱਚੇ ਦਾ ਇਹਨਾਂ ਦਾ ਨਾਮ ਹੈ।
ਬੱਚਾ ਤੇ ਨਹੀਂ,
ਕੀ ਲਿਖਿਆ ਹੋਇਆ ਹੈ?
ਡਬਲ ਮੋਹਰ, ਹਿੱਟ ਕਬੂਤਰ ਅਤੇ
ਡਬਲ ਮੋਹਰ ਤੇ ਹਿੱਟ ਕਬੂਤਰ ਦੋਵੇਂ।
ਪਾਰਟੀ ਨਿੱਕੇ ਉਸਤਾਦ।
ਹਾਂਜੀ, ਇਹੋ ਹੀ ਇਹਨਾਂ ਦਾ।
ਕਿੰਨੇ ਆ?
ਇਹਨਾਂ ਦਾ ਹੈਗਾ ਜੀ 3500 ਰੁਪਇਆ ਇਨਾਮ ਜੀ।
ਲਓ ਜੀ, 3500 ਰੁਪਿਆ ਹਿੱਟ ਕਬੂਤਰ ਦਾ।
ਹਿੱਟ ਕਬੂਤਰ ਦਾ ਤੇ
2100 ਰੁਪਇਆ ਜੀ, ਮਾਫੀ। ਲਓ ਜੀ।
ਕੱਪ ਪਾਲੇ ਉਸਤਾਦ ਵੱਲੋਂ।
ਕੱਪ ਪਾਲੇ ਉਸਤਾਦ ਜੀ ਵੱਲੋਂ, ਠੀਕ ਹੈ ਜੀ, ਤੇ 2100 ਰੁਪਇਆ ਦਿੱਤਾ ਗਿਆ ਜੀ ਨਾਲ ਇਨਾਮ ਜੀ।
ਚਲੋ ਜੀ।
ਹਾਂਜੀ, ਹਾਂਜੀ।
ਡਬਲ ਮੋਹਰ ਵੀ ਵੀਰ ਦਾ ਹੀ ਆਇਆ ਜੇ ਜੀ, ਰਵੀ ਵੀਰ ਦਾ ਹੀ ਡਬਲ ਮੋਹਰ ਵੀ।
ਤੇ ਹਿੱਟ ਵੀ ਇਹਨਾਂ ਦਾ ਜੀ।
ਤੇ ਰਵੀ ਵੀਰ ਨੂੰ ਤੇ ਨਿੱਕੇ ਉਸਤਾਦ ਜੀ ਹੋਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਡਬਲ ਮੋਹਰ ਇਹਨਾਂ ਦਾ ਦੇ ਦਿਓ।
ਆ ਦੇ ਡਬਲ ਮੋਹਰ ਜੀ।
ਡਬਲ ਮੋਹਰ।
ਆ ਲੋ ਜੀ, ਡਬਲ ਵੀਰ ਵੀ ਰਵੀ ਵੀਰ ਦਾ ਹੀ ਜੇ, ਠੀਕ ਹੈ ਜੀ।
ਹੁਣ ਤੀਸਰਾ ਇਨਾਮ ਹੋਣਾ ਉਸਤਾਦ ਜੀ। ਦਾਣਾ ਮੰਡੀ ਵਾਲਾ ਵੀਰ ਸੋਨੂ।
ਲੋ ਜੀ, ਸੋਨੂ ਵੀਰ ਦਾਣਾ ਮੰਡੀ ਤੋਂ, ਖਲੀਫਾ ਸਾਹਿਬ, ਬਾਜਵਾ ਗਰੁੱਪ।
ਬਾਜਵਾ ਗੈਸ ਏਜੰਸੀ, ਤੀਜਾ ਇਨਾਮ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਲਓ ਜੀ, ਲਓ।
ਆ ਲੋ ਜੀ, ਥਰਡ ਇਨਾਮ।
3500 ਰੁਪਇਆ ਇਨਾਮ ਜੀ ਇਹਨਾਂ ਦਾ।
ਆ ਲੋ ਜੀ, ਤੀਸਰਾ ਇਨਾਮ ਪਲੱਸ ਸ਼ੀਲਡ।
ਸੋਨੂ ਵੀਰ ਨੂੰ ਤੇ ਰੋਕੀ ਉਸਤਾਦ ਜੀ ਹੋਣਾਂ ਨੂੰ ਤੇ ਮਲਕ ਭਾਈ ਹੋਣਾਂ ਨੂੰ ਤੇ ਆਪਣੇ ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਫਰੂਟ ਵਾਲੇ, ਦੂਜਾ ਇਨਾਮ।
ਦੂਸਰਾ ਇਨਾਮ ਬਾਬਾ ਜੀ।
ਲੋ ਜੀ, ਬਾਬਾ ਜੀ ਫਰੂਟ ਵਾਲੇ ਜੱਜ ਵੀਰ ਦਾ ਇਨਾਮ।
ਹਿੱਟ ਵਾਲਾ ਤੁਹਾਡਾ ਹੈਗਾ ਜੀ ਆ 1100 ਰੁਪਈਆ। ਕਿੰਨਾ ਲੋ ਇਹੀ ਮੈਨੂੰ ਚੇਤਾ ਵਿੱਚ।
ਲੋ ਜੀ, ਰਵੀ ਵੀਰ ਨੂੰ 1100 ਰੁਪਈਆ RS group ਵੱਲੋਂ, ਠੀਕ ਹੈ ਜੀ, ਰੋਹਿਤ ਵੀਰ ਵੱਲੋਂ ਤੇ ਕਾਸ਼ੀ ਵੀਰ ਵੱਲੋਂ। ਇਹ 1100 ਰੁਪਈਆ ਜੋ ਅਨਾਉਂਸ ਕੀਤਾ ਸੀ ਵੀਰ ਜੀ ਹੋਣਾਂ ਨੇ, ਤੇ ਇਹ ਰਵੀ ਵੀਰ ਨੂੰ ਹਿੱਟ ਕਬੂਤਰ ਦਾ ਦਿੱਤਾ ਗਿਆ ਜੀ ਨਾਲ।
ਆ ਜੱਜ ਸਾਹਿਬ।
ਆ ਲੋ ਜੀ, ਦੂਸਰਾ ਇਨਾਮ ਬਾਬਾ ਜੀ ਫਰੂਟ ਵਾਲੇ, ਜੱਜ ਵੀਰ, ਠੀਕ ਹੈ ਜੀ, ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਸਿੰਮੂ ਵੀਰ ਤੇ ਵੱਡੇ ਉਸਤਾਦ ਜੀ ਬੋਵੀ ਉਸਤਾਦ ਜੀ ਸੱਪਾਂ ਵਾਲੇ ਪਾਰਟੀ, ਠੀਕ ਹੈ ਜੀ। ਬੋਵੀ ਉਸਤਾਦ ਜੀ ਹੋਣਾਂ ਨੂੰ ਤੇ ਜੱਜ ਵੀਰ ਜੀ ਹੋਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬਹੁਤ ਬਹੁਤ ਵਧਾਈਆਂ ਜੀ।
ਚੜ੍ਹਦੀ ਕਲਾ ਰਹੋ ਜੀ। ਵਧਾਈਆਂ ਪਹਿਲਵਾਨ।
ਮੁਬਾਰਕਾਂ ਵੀ ਬਹੁਤ ਬਹੁਤ ਜੀ। ਇਹ 7000 ਰੁਪਈਆ ਇਨਾਮ ਜੀ ਇਹਨਾਂ ਨੂੰ ਜੀ।
ਸ਼ੀਨਾ ਗਰੁੱਪ।
ਲੋ ਜੀ, ਫਸਟ ਇਨਾਮ।
ਤੇ ਭੋਲੂ ਉਸਤਾਦ ਦਾ ਰਾਹੁਲ।
ਰਾਹੁਲ ਫੱਤੂ।
ਲੋ ਜੀ, ਫੱਤੂ ਵੀਰ ਦਾ ਪਹਿਲਾ ਇਨਾਮ ਜੇ ਜੀ। ਸ਼ੀਨਾ ਗਰੁੱਪ।
ਚੜ੍ਹਦੀ ਕਲਾ ਰਹੋ ਜੀ। ਵਧਾਈਆਂ ਹੋਣ ਪਹਿਲਵਾਨ ਜੀ।
ਰਾਜੇ ਵੀਰ ਹੋਣਾਂ ਨੂੰ, ਫੱਤੂ ਵੀਰ ਜੀ ਹੋਣਾਂ ਨੂੰ, ਭੋਲੂ ਪਹਿਲਵਾਨ ਜੀ ਹੋਣਾਂ ਨੂੰ ਤੇ ਵੱਡੇ ਉਸਤਾਦ ਜੀ ਉਸਤਾਦ ਗੁਰਵਿੰਦਰ ਸਿੰਘ ਜੀ ਹੋਣਾਂ ਨੂੰ ਤੇ ਸਾਰੇ ਸ਼ੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਫਸਟ ਇਨਾਮ।
ਦੋ
ਪਾਸੇ ਹੀ ਆ।
ਠੀਕ ਹੋ ਗਿਆ ਜੀ।
ਵਧਾਈ ਹੋਣ ਜੀ।
ਬਹੁਤ ਬਹੁਤ ਵਧਾਈਆਂ।
ਚੜ੍ਹਦੀ ਕਲਾ ਰਹੋ, ਨਜ਼ਾਰੇ ਲਓ।
ਬਾਬਾ ਜੀ। ਹਾਂਜੀ, ਹਾਂਜੀ। ਹਾਂਜੀ।
ਬੈਠੋ ਜੀ।
ਰਵੀ ਹੈਗਾ ਜੇ।
ਰਵੀ ਖਲੀਫੇ ਵੱਲੋਂ।
ਰਵੀ ਵੀਰ ਖਲੀਫੇ ਵੱਲੋਂ 2100 ਰੁਪਈਆ ਹਿੱਟ ਬੱਚੇ ਦਾ ਇਨਾਮ ਦਿੱਤਾ ਗਿਆ ਸੀ, ਬਹਾਦਰ ਬੱਚੇ ਦਾ ਇਨਾਮ, ਉਹ ਵੀ ਸਾਇਨ ਵੀਰ ਨੂੰ ਜਾਂਦਾ ਜੇ ਜੀ।
ਬਹੁਤ ਵਧਾਈਆਂ ਜੀ।
ਆ ਲੋ ਜੀ, ਬੈਸਟ ਸੀਨੀਅਰ ਉਸਤਾਦ, ਜਿੱਦਾਂ ਕਿ
ਸਰਦਾਰ ਮਨਜੀਤ ਸਿੰਘ ਜੀ ਬੌਬੀ ਉਸਤਾਦ ਸੱਪਾਂ ਵਾਲੇ।
ਲੋ ਜੀ, ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਹੀਰੋ ਉਸਤਾਦ ਜੀ ਹੋਣੀ ਤੇ ਨਾਲ ਸਾਰੀ ਆਪਣਾ ਖਾਲਸਾ ਗਰੁੱਪ ਜੀ। ਆ ਲੋ ਜੀ, ਦੂਸਰਾ ਇਨਾਮ।
ਦੂਸਰਾ ਇਨਾਮ ਹੈਗਾ ਜੇ ਬੈਸਟ ਚੇਅਰਮੈਨ।
ਜਿਹੜਾ ਹਾਂਜੀ, ਵਿਸ਼ੇਸ਼ ਸਨਮਾਨ ਕਰਨਾ ਜੀ ਬੈਸਟ ਚੇਅਰਮੈਨ ਸਾਹਿਬ ਜੀ, ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ, ਉਹਨਾਂ ਦਾ ਵੀ ਮਾਨ ਸਨਮਾਨ ਬੋਵੀ ਉਸਤਾਦ ਜੀ ਹੋਣਾਂ ਦੇ ਹੱਥੀਂ ਭੇਜਦੇ ਪਏ ਨੇ ਜੀ।
ਲਓ ਜਨਾਬ, ਇੱਕ ਹੋਰ ਜਮ੍ਹਾਂ ਕਰੋ।
ਬੈਸਟ ਸਪੋਰਟ ਉਸਤਾਦ, ਸਪੋਰਟ ਬਹੁਤ ਕੀਤੀ ਇਹਨਾਂ ਨੇ।
ਲੋ ਜੀ, ਪਾਲੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਤਾੜੀਆਂ।
ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਹਾਡੀ ਬਹੁਤ ਮਿਹਨਤ ਆ।
ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।